DIG Patiala range ਸਰਦਾਰ ਹਰਚਰਨ ਸਿੰਘ ਭੁੱਲਰ ਨੇ ਐਸਐਸਪੀ ਦਫ਼ਤਰ ਬਰਨਾਲਾ ਵਿਖੇ ਕੀਤੀ ਸ਼ਿਰਕਤ। ਠਾਣਿਆਂ 'ਚ ਪਏ ਵਾਹਨਾਂ ਅਤੇ ਪੁਲਿਸ ਨਫਰੀ ਦੇ ਮੁੱਦੇ ਰਹੇ ਇਸ ਵਿੱਚ ਅਹਿਮ। DIG ਪਟਿਆਲਾ ਰੇਂਜ ਸਰਦਾਰ ਹਰਚਰਨ ਸਿੰਘ ਭੁੱਲਰ ਨੇ ਐਸਐਸਪੀ ਬਰਨਾਲਾ ਵਿਖੇ ਸ਼ਿਰਕਤ ਕੀਤੀ। ਐਸਐਸਪੀ ਸ਼੍ਰੀ ਸੰਦੀਪ ਮਲਿਕ ਸਮੇਤ ਵੱਡੇ ਅਧਿਕਾਰੀ ਇਸ ਮੌਕੇ ਮੌਜੂਦ ਰਹੇ। ਉਹਨਾਂ ਦਾ ਭਰਵਾਂ ਸਵਾਗਤ ਕੀਤਾ। ਪੁਲਿਸ ਦੀ ਟੁਕੜੀ ਵੱਲੋਂ ਪਹਿਲਾਂ ਉਹਨਾਂ ਨੂੰ ਗਾਰਡ ਆਫ ਆਨਰ ਵੀ ਦਿੱਤਾ ਗਿਆ। ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ। ਇਸ ਮੌਕੇ ਐਸਪੀ ਮੇਜਰ ਸਿੰਘ ਹੈੱਡਕੁਆਟਰ ਸਮੇਤ ਐਸਪੀ, ਡੀਐਸਪੀ ਅਤੇ ਪੁਲਿਸ ਅਧਿਕਾਰੀ ਵੀ ਹਾਜ਼ਰ ਸਨ। ਆਓ ਦਿਖਾਉਂਦੇ ਹਾਂ ਬਰਨਾਲਾ ਤੋਂ ਮਨਿੰਦਰ ਸਿੰਘ ਦੀ ਖਾਸ ਰਿਪੋਰਟ।
ਧਰਨੇ ਪ੍ਰਦਰਸ਼ਨ ਵੀ ਹੁੰਦਾ। ਫੋਰਸ ਵਧਾਉਣ ਨੂੰ ਵੀ ਕਾਫੀ ਦੇਰ ਦੀ ਲੋਕਾਂ ਦੀ ਮੰਗ ਹੈ ਤੇ ਚੱਲਦੀ ਹੁੰਦੀ ਕਿ ਸਾਰਾ ਸਿਸਟਮ ਲੋਕਾਂ ਨੂੰ ਮੁੜਨਾ ਪੈਂਦਾ ਕਈ ਵਾਰ।
ਇਹਦੇ 'ਚ ਅਸੀਂ ਪੂਰਾ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ ਕਿ ਜਿਹੜੇ ਦੇ ਵਿੱਚ ਕਿੰਨੀ ਫੋਰਸ ਦੀ ਸ਼ਾਰਟੇਜ ਹੈ, ਕਿੱਥੇ ਕਿੱਥੇ ਸਾਡੀ ਡਿਊਟੀ ਪੈਂਦੀ। ਉਸ ਸੰਬੰਧ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਨਾਲ ਵੀ ਗੱਲ ਕਰਕੇ ਜਿੱਥੇ ਫੋਰਸ ਸਾਨੂੰ ਵਧਾਉਣ ਦੀ ਲੋੜ ਪਈ, ਉੱਥੇ ਫੋਰਸ ਦੀ ਅਸੀਂ ਮੰਗ ਕਰਾਂਗੇ।
ਸਰ, ਇੱਧਰਲੇ ਏਰੀਏ 'ਚ ਆਏ ਹੋ ਸਰ, ਗੱਲ ਕਈ ਵਾਰ ਦੇਖਣ ਨੂੰ ਮਿਲਦੀ ਕਿ ਬਹੁਤ ਚੀਜ਼ਾਂ ਇੱਥੇ ਇਸ ਏਰੀਏ 'ਚ ਪਿਛੜੀਆਂ ਹੋਈਆਂ, ਬਾਕੀ ਵੱਡੇ ਜ਼ਿਲ੍ਹਿਆਂ 'ਚ ਹੁੰਦੀ ਹੈ, ਚਾਹੇ ਨਵੀਆਂ ਗੱਡੀਆਂ, ਪੀਸੀਆਰ ਦੀਆਂ ਸਹੂਲਤਾਂ ਹੋਣ, ਉਹ ਚੀਜ਼ਾਂ ਇੱਧਰ ਘੱਟ ਦੇਖਣ ਨੂੰ ਮਿਲਦੀਆਂ ਜੀ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਜਿੰਨੀਆਂ ਵੀ ਗੱਡੀਆਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੰਡੀਆਂ ਗਈਆਂ ਨੇ, ਉਹ ਸਾਰੇ ਡਿਸਟ੍ਰਿਕਟਸ ਨੂੰ ਹੀ ਦਿੱਤੀਆਂ ਗਈਆਂ ਨੇ। ਡਿਸਟ੍ਰਿਕਟ ਦੇ ਆਕਾਰ ਦੇ ਮੁਤਾਬਕ ਵੀ ਕਿਹੜਾ ਡਿਸਟ੍ਰਿਕਟ ਕਿੰਨਾ ਵੱਡਾ ਹੈ, ਕਿਹੜਾ ਕਿਹੜਾ ਏਰੀਆ ਉਹਦੇ ਚ ਆਏਗਾ, ਕਿੰਨੀ ਕੋਈ ਜ਼ਰੂਰਤ ਹੈ ਗੱਡੀਆਂ ਦੀ, ਉਸ ਤਰੀਕੇ ਹੀ ਸਾਰੇ ਪੰਜਾਬ ਦੇ ਵਿੱਚ ਜਿਹੜੀ ਗੱਡੀਆਂ ਦੀ ਵੰਡ ਬਰਾਬਰਤਾ ਦੇ ਤੌਰ ਤੇ ਹੀ ਹੋਈ। ਤੇ ਜਿਹੜੀ ਸਾਨੂੰ ਹੋਰ ਜ਼ਰੂਰਤ ਹੈ ਜਾਂ ਜਿਹੜੀਆਂ ਸਾਡੀਆਂ ਗੱਡੀਆਂ ਇੱਥੇ ਕੰਡਮ ਹੋਈਆਂ ਨੇ, ਉਹਨਾਂ ਦੀ ਥਾਂ ਤੇ ਨਹੀਂ ਮਿਲੀਆਂ, ਇਹ ਅਸੀਂ ਮੰਗ ਅੱਗੇ ਜ਼ਰੂਰ ਰੱਖਾਂਗੇ ਤਾਂ ਕਿ ਸਾਨੂੰ ਉਹਨਾਂ ਦੇ ਉੱਤੇ ਹੋਰ ਨਵੀਆਂ ਗੱਡੀਆਂ ਦਿੱਤੀਆਂ ਜਾਣ।
ਭੁੱਲਰ ਸਾਹਿਬ, ਥਾਣਿਆਂ ਦੇ ਵਿੱਚ ਜਿਹੜੇ ਸਮਾਨ ਜਾਂ ਮੋਟਰਸਾਈਕਲ ਗੱਡੀਆਂ ਪੁਰਾਣੇ ਨਕਾਰਾ ਨੇ, ਉਹ ਭਰੇ ਪਏ ਨੇ ਜੀ। ਕੋਈ ਉਹਨਾਂ ਦੀ ਨਿਲਾਮੀ ਜਾਂ ਇੱਦਾਂ ਕੋਈ ਪੰਜਾਬ ਪੁਲਿਸ ਵੱਲੋਂ ਕੋਈ ਅਗਲਾ ਕਦਮ?
ਇਹਦੇ ਵਿੱਚ ਜੀ ਮੈਂ ਸਾਰੇ ਆਪਣੇ ਰੇਂਜ ਐਸਐਸਪੀਜ਼ ਨੂੰ ਹਦਾਇਤ ਕੀਤੀ ਹੈ ਕਿ ਜਿੰਨੇ ਵੀ ਕੇਸ ਪ੍ਰਾਪਰਟੀ ਪੁਲਿਸ ਸਟੇਸ਼ਨਾਂ ਦੇ ਵਿੱਚ ਪਈ ਹੈ, ਉਹਨਾਂ ਦੇ ਮਾਣਯੋਗ ਅਦਾਲਤਾਂ ਤੋਂ ਆਰਡਰ ਲੈ ਕੇ ਉਹ ਪਬਲਿਕ ਦੇ ਸਪੁਰਦ ਕੀਤੀਆਂ ਜਾਣ, ਤਾਂ ਕਿ ਜਿਹੜੇ ਥਾਣਿਆਂ ਦੇ ਵਿੱਚ ਗੱਡੀਆਂ ਪਈਆਂ ਨੇ ਜਾਂ ਹੋਰ ਕਿਸੇ ਡੌਰੀ ਐਕਟ ਦੇ ਤਹਿਤ ਜਿਹੜਾ ਸਮਾਨ ਪਿਆ ਹੈ ਜਾਂ ਕੋਈ ਚੋਰੀ ਦਾ ਪਿਆ, ਉਹ ਅਸੀਂ ਅਦਾਲਤਾਂ ਤੋਂ ਆਰਡਰ ਲੈ ਕੇ ਜਲਦੀ ਹੀ ਲੋਕਾਂ ਦੇ ਜਿਹੜਾ ਸਪੁਰਦ ਕਰਾਂਗੇ, ਤਾਂ ਕਿ ਜਿਹੜੀ ਪੁਲਿਸ ਸਟੇਸ਼ਨ ਜਿਹੜੇ ਖਾਲੀ ਹੋਣ।
Thank you.
ਇਸ ਤੋਂ ਸਿਵਾਏ ਜਿਹੜਾ ਐਨਡੀਪੀਐਸ ਐਕਟ ਦਾ ਸਾਡੇ ਥਾਣਿਆਂ ਦੇ ਵਿੱਚ ਜਿਹੜੀ ਰਿਕਵਰੀ ਹੋਈ ਹੈ, ਕੇਸਾਂ ਦੇ ਫੈਸਲੇ ਹੋ ਗਏ ਨੇ, ਉਹਨਾਂ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਉਹਨਾਂ ਨੂੰ ਵੀ ਡਿਸਪੋਜ਼ ਆਫ ਕਰਾਂਗੇ।
ਸਰ, ਇੱਕ ਵੱਡੀ ਗੱਲ, ਕਾਫੀ ਪਿਛਲੇ ਦਿਨਾਂ 'ਚ ਇੱਕ ਪੁਲਿਸ ਮੁਲਾਜ਼ਮ ਦੀ ਹੱਤਿਆ ਹੋ ਗਈ ਸੀ, ਚਾਰ ਕਬੱਡੀ ਜਿਹੜੇ ਪਲੇਅਰ ਨੇ ਪਰਚਾ ਦਰਜ ਹੋਇਆ ਸੀ। ਇੱਕ ਸੈਕਿੰਡ ਸਰ, ਇੱਕ ਸੈਕਿੰਡ ਸਰ।
ਨਹੀਂ, ਸਰ ਨੂੰ ਵੀ ਬਰੀਫ ਵੀ ਕਰਨੀ ਹੈ ਚੀਜ਼ਾਂ ਦੀ, ਫਿਰ ਪਾਰਟਿਕੂਲਰ ਕੁਐਸਚਨ ਫਿਰ
ਹਾਂ, ਮੈਂ ਸਰ, ਨਹੀਂ, ਨਹੀਂ, ਨਹੀਂ ਸਰ, ਮੈਂ ਇੱਕ ਇੱਕ ਮਿੰਟ।
ਛੱਡੋ ਯਾਰ, ਬਹੁਤ ਬਹੁਤ।
ਸਪੈਸੀਫਿਕ।
ਠੀਕ ਹੋ ਗਿਆ।
ਇਧਰ ਮੋਬਾਈਲ ਕਹਿੰਦਾ ਵੀ ਹੁਣ ਕੁਐਸਚਨ ਬੰਦ ਹੈ।
ਨਹੀਂ ਬਸ, ਹਾਂ, thank you.
Sir, ਇੱਕ ਨਹੀਂ, ਨਹੀਂ, ਉਹਦਾ ਡਿਸਕਸ ਹੀ ਉਹਦਾ ਹੈ ਨਹੀਂ, ਉਹ ਹੈ ਨਹੀਂ ਸਰ, ਉਹਦਾ ਧਰਨੇ ਤੋਂ ਲੈ ਚੱਲਦੇ ਆ ਤਾਂ।
ਇਸ ਤੋਂ ਸਵਾਏ ਅੱਜ ਬਰਨਾਲੇ ਜ਼ਿਲ੍ਹੇ ਦੇ ਵਿੱਚ ਲਾਅ ਐਂਡ ਆਰਡਰ ਪ੍ਰਤੀ ਸਾਰੇ ਪੁਲਿਸ ਅਫਸਰਾਂ ਨਾਲ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਜ਼ਿਲ੍ਹੇ ਦਾ ਲਾਅ ਐਂਡ ਆਰਡਰ ਦੇਖਿਆ ਜਾਏਗਾ ਔਰ ਜਿਹੜੇ ਕੇਸਸ ਨੇ ਉਹਦੇ ਬਾਰੇ ਸਾਰਾ ਡਿਟੇਲ ਦੇ ਵਿੱਚ ਜਿਹੜਾ ਡਿਸਕਸ ਕੀਤਾ ਜਾਏਗਾ। ਔਰ ਖਾਸ ਤੌਰ ਤੇ ਪੁਲਿਸ ਨੂੰ ਜਿਹੜੀ ਹਦਾਇਤ ਕੀਤੀ ਜਾਣੀ ਹੈ ਕਿ ਇਹਦੇ ਵਿੱਚ ਕਿਸੇ ਵੀ ਨਸ਼ਾ ਤਸਕਰ ਨੂੰ ਸਪੇਅਰ ਨਾ ਕੀਤਾ ਜਾਵੇ, ਸਖਤੀ ਨਾਲ ਪੇਸ਼ ਆਇਆ ਜਾਵੇ। ਜਿਹੜੇ ਜਿਹੜੇ ਲੋਕ ਨਸ਼ਾ ਕਰਦੇ ਨੇ, ਉਹਨਾਂ ਦੇ ਕੈਂਪ ਲਗਾਏ ਜਾਣ, ਉਹਨਾਂ ਦਾ ਨਸ਼ਾ ਛੁਡਾਇਆ ਜਾਵੇ। ਲੇਕਿਨ ਜਿਹੜੀ ਸਪਲਾਈ ਲਾਈਨ, ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਤੇ ਕੇਸ ਰਜਿਸਟਰ ਕਰਕੇ ਉਹਨਾਂ ਦੇ ਪ੍ਰੋਪਰ ਜਿਹੜਾ ਐਕਸ਼ਨ ਹੋਵੇ। ਇਸ ਤੋਂ ਇਲਾਵਾ ਜਿਹੜੇ ਗੈਂਗਸਟਰ ਨੇ ਜਾਂ ਜਿਹੜੇ ਹੋਰ ਸਮਾਜ ਵਿਰੋਧੀ ਅਨਸਰ ਨੇ, ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਜਿਹੜਾ ਐਕਸ਼ਨ ਲਵਾਂਗੇ। ਤੇ ਪਬਲਿਕ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਪੁਲਿਸ ਨੂੰ ਸਹਿਯੋਗ ਕਰਨ, ਪੁਲਿਸ ਨੂੰ ਇਨਫੋਰਮੇਸ਼ਨ ਦੇਣ। ਪੁਲਿਸ ਤੁਹਾਡੀ ਦੋਸਤ ਹੈ। ਅਸੀਂ ਜਿਹੜਾ ਵੀ ਸਾਨੂੰ ਇਨਫੋਰਮੇਸ਼ਨ ਦੇਵੇਗਾ, ਉਹਦਾ ਅਸੀਂ ਨਾਂ ਸੀਕ੍ਰੇਟ ਰੱਖਾਂਗੇ, ਤਾਂ ਕਿ ਜਿਹੜੇ ਸਮਾਜ ਦੇ ਵਿੱਚ ਮਾੜੇ ਅਨਸਰ ਨੇ, ਉਹਨਾਂ ਵਿਰੁੱਧ ਜਿਹੜੀ ਸਖਤੀ ਕੀਤੀ ਜਾ ਸਕੇ। ਜਿਹੜੇ ਸਾਡੇ ਬੱਚੇ ਗੁੰਮਰਾਹ ਹੋਏ ਨੇ, ਨਸ਼ੇ ਦੇ ਵਿੱਚ ਪਏ ਨੇ, ਉਹਨਾਂ ਦੇ ਨਸ਼ੇ ਛੁਡਾ ਕੇ ਉਹਨਾਂ ਨੂੰ ਮੇਨ ਲਾਈਨ ਦੇ ਵਿੱਚ ਲਿਆਂਦਾ ਜਾਵੇ, ਤਾਂ ਕਿ ਉਹ ਆਪਣਾ ਅੱਗੇ ਜਿਹੜਾ ਚੰਗਾ ਕੰਮ ਕਾਰ ਕਰ ਸਕਣ। ਨਸ਼ੇ ਛੁਡਾਉਣ ਦੇ ਵਿੱਚ ਸਭ ਤੋਂ ਵੱਧ ਜਿਹੜਾ ਯੋਗਦਾਨ ਉਹਨਾਂ ਦੇ ਪੇਰੈਂਟਸ ਪਾ ਸਕਦੇ ਨੇ ਔਰ ਸਭ ਤੋਂ ਵੱਧ ਇਨਫੋਰਮੇਸ਼ਨ ਵੀ ਉਹ ਦੇ ਸਕਦੇ ਨੇ ਜਿਨ੍ਹਾਂ ਦੇ ਬੱਚੇ ਨਸ਼ਾ ਖਾਂਦੇ ਨੇ। ਸੋ ਮੈਂ ਉਹਨਾਂ ਨੂੰ ਇਹ ਕਹਾਂਗਾ ਕਿ ਬੇਝਿਜਕ ਹੋ ਕੇ ਪੁਲਿਸ ਨੂੰ ਇਤਲਾਹ ਦੇਣ, ਤਾਂ ਕਿ ਪੁਲਿਸ ਜਿਹੜੇ ਮਾੜੇ ਅਨਸਰਾਂ ਦੇ ਉੱਤੇ ਕੰਟਰੋਲ ਕਰ ਸਕੇ। ਜਿੱਥੇ ਪਬਲਿਕ ਨੇ ਇਨਫੋਰਮੇਸ਼ਨ ਦੇਣੀ ਹੈ, ਮੈਂ ਪ੍ਰੈਸ ਨੂੰ ਵੀ ਇਹੋ ਬੇਨਤੀ ਕਰਾਂਗਾ ਕਿ ਤੁਸੀਂ ਵੀ ਜਿਹੜੇ ਮਾੜੇ ਬੰਦੇ ਆ, ਉਹਨਾਂ ਦੀ ਪਹਿਚਾਣ ਕਰੋ ਔਰ ਸਾਨੂੰ ਦੱਸੋ, ਤਾਂ ਕਿ ਅਸੀਂ ਉਹਨਾਂ ਦੇ ਖਿਲਾਫ ਜਿਹੜੇ ਪ੍ਰੋਪਰ ਜਿਹੜਾ ਐਕਸ਼ਨ ਲੈ ਸਕੀਏ। Thank you.